ਅਸੀਂ ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ ਮੁਕੇਰੀਆਂ ਬਲਾਕ ਦੇ ਵਿੱਚ ਸਾਰੇ ਪਾਸਟਰ ਐਸੋਸੀਏਸ਼ਨ ਦੇ ਲੋਕ, ਸਤਿਕਾਰਯੋਗ ਪਾਸਟਰ ਸਾਹਿਬਾਨ, ਮੇਜਰ ਗੁਰਚਰਨ ਦੀ ਅਗਵਾਈ ਦੇ ਵਿੱਚ ਅਸੀਂ ਸਾਰੇ ਇਕੱਠੇ ਹੋਏ ਹਾਂ। ਮੈਂ ਮੇਜਰ ਗੁਰਚਰਨ ਨੂੰ, ਪਾਸਟਰ ਸਲਾਮਤ ਨੂੰ ਵਿਸ਼ੇਸ਼ ਤੌਰ ਦੇ ਉੱਤੇ ਇਸ ਗੱਲ ਦੀ ਵਧਾਈ ਦਿੰਦਾ ਵਾਂ ਕਿ ਤੁਸੀਂ ਜਿੰਨੇ ਵੀ ਮੁਕੇਰੀਆਂ ਬਲਾਕ ਦੇ ਵਿੱਚ ਪਾਸਟਰ ਸਾਹਿਬਾਨ ਜੇ, ਅੱਜ ਸਾਰੇ ਇਕੱਠੇ ਹੋ ਕੇ ਇਹ ਸਬੂਤ ਦਿੱਤਾ ਵਾ ਕਿ ਅਸੀਂ ਪਾਰਟੀ ਲੈਵਲ ਤੋਂ ਵੀ ਉੱਪਰ ਉੱਠ ਕੇ ਔਰ ਮਿਸ਼ਨਰੀ ਲੈਵਲ ਤੋਂ ਵੀ ਉੱਪਰ ਉੱਠ ਕੇ ਮਸੀਹ ਭਾਈਚਾਰੇ ਦੀ ਸਮਾਜ ਤੇ ਉੱਨਤੀ ਤੇ ਤਰੱਕੀ ਤੇ ਖੁਸ਼ਹਾਲੀ ਦੇ ਲਈ ਅਸੀਂ ਸਾਰੇ ਇੱਕ ਹਾਂ।
ਯੈਸ।
ਔਰ ਮੈਨੂੰ ਇਸ ਗੱਲ ਦੀ ਬੜੀ ਖੁਸ਼ੀ ਆ, ਸਾਰੇ ਪਾਸਟਰ ਸਾਹਿਬਾਨ ਜਿੰਨੇ ਵੀ ਤੁਸੀਂ ਆਏ ਜੇ ਮੇਰੇ ਨਾਲ, ਮੇਰੇ ਸਾਥੀ ਆ ਬੜੇ ਵਧੀਆ, ਸਾਡੀ ਜਥੇਬੰਦੀ ਦੇ ਮੁਖੀ ਸੁਰਿੰਦਰ ਬਰਿਆਣਾ ਜੀ, ਜਨਕਾਰ ਜੀ, ਸਾਰੇ ਸਾਥੀ ਇੱਥੇ ਅੱਜ ਇੱਥੇ ਆਏ ਨੇ। ਬ੍ਰਹਮ ਮਹਿੰਦਰਾ ਵੀ ਇੱਥੇ ਨੇ, ਬਹੁਤ ਵਧੀਆ ਵਾ, ਚੰਗਾ ਲੱਗਾ ਵਾ। ਸੋ ਅੱਜ ਲੋੜ ਆ, ਦੇਖੋ ਇਹ ਪੰਜਾਬ ਦੇ ਵਿੱਚ ਘੱਟ ਗਿਣਤੀਆਂ ਦੇ ਲੋਕ ਵਾਸ ਕਰਦੇ ਆ, ਪਰ ਘੱਟ ਗਿਣਤੀਆਂ ਦੇ ਲੋਕਾਂ ਦੀ ਵੈਲਿਊ ਜਿਹੜੀ ਆ ਕਿਸੇ ਪਾਰਟੀ ਨੇ, ਕਿਸੇ ਸਰਕਾਰ ਨੇ ਇਹਨਾਂ ਨੂੰ ਜੋ ਇਹਨਾਂ ਨੂੰ ਮਿਲਣਾ ਚਾਹੀਦਾ ਉਹ ਅੱਜ ਤੱਕ ਨਹੀਂ ਦਿੱਤਾ। ਦੇਖੋ, ਰਾਜਨੀਤਿਕ ਪੱਖ ਦੇ ਉੱਤੋਂ ਇਹਨਾਂ ਨੂੰ ਅੱਖੋਂ ਪਰੋਖੇ ਕੀਤਾ ਗਿਆ ਦਾ ਵਾ। ਨਾ ਕੋਈ ਬੰਦਾ ਸਾਡਾ ਵਿਧਾਨ ਸਭਾ ਦੇ ਵਿੱਚ ਆ, ਨਾ ਕੋਈ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਆ। ਸੋ ਪਾਰਟੀਆਂ ਨੂੰ ਚਾਹੀਦਾ ਵਾ, ਹੁਣ ਦੇਖੋ ਡੇਰਾ ਬਾਬਾ ਨਾਨਕ ਦੇ ਵਿੱਚ ਚਾਲੀ ਪਰਸੈਂਟ ਕ੍ਰਿਸਚਨ ਆਬਾਦੀ ਆ। ਜੇ ਪਾਰਟੀਆਂ ਪਿਆਰ ਕਰਦੀਆਂ ਈਸਾਈਆਂ ਨੂੰ, ਮਸੀਹਾਂ ਨੂੰ, ਤੇ ਇੱਕ ਟਿਕਟ ਦਾ ਕੀ ਫਰਕ ਪੈਂਦਾ ਵਾ? ਇੱਕ ਟਿਕਟ ਡੇਰੇ ਦੀ ਦੇ ਦੇਣ ਤਾਂ ਕਿ ਇਹਨਾਂ ਦਾ ਮਾਣ ਸਤਿਕਾਰ ਵੱਧ ਸਕੇ। ਮੈਂ ਤਾਂ ਇਹ ਕਹਿੰਦਾ ਕਿ ਜਿਹੜੀ ਪਾਰਟੀ ਇਸ ਕੰਮ ਦੀ ਪਹਿਲ ਕਦਮੀ ਕਰਦੀ ਆ, ਸਾਨੂੰ ਉਸ ਪਾਰਟੀ ਦਾ ਪੂਰਨ ਸਮਰਥਨ ਦੇਣਾ ਚਾਹੀਦਾ ਵਾ। ਸੋ ਚਾਹੇ ਕੋਈ ਕਾਂਗਰਸ ਵਾ, ਚਾਹੇ ਕੋਈ ਅਕਾਲੀ ਦਲ ਆ, ਚਾਹੇ ਕੋਈ ਬੀਜੇਪੀ ਆ, ਚਾਹੇ ਕੋਈ ਆਮ ਆਦਮੀ ਪਾਰਟੀ ਆ, ਤਾਂ ਸਰਕਾਰਾਂ ਨੂੰ ਇਸ ਗੱਲ ਦੀ ਤਵੱਜੋ ਦੇਣੀ ਚਾਹੀਦੀ ਆ। ਹੁਣ ਚੋਣਾਂ ਵੀ ਲੱਗੇ ਆ ਪੰਚਾਇਤ ਦੀਆਂ। ਹੁਣ ਮੁਕੇਰੀਆਂ ਬਲਾਕ ਦੇ ਵਿੱਚ ਮੈਨੂੰ ਪਤਾ ਕਈ ਕਈ ਪਿੰਡ ਅਜਿਹੇ ਨੇ ਜਿੱਥੇ ਪਿੰਡਾਂ ਦੇ ਵਿੱਚ ਇਹਨਾਂ ਦੀ ਗਿਣਤੀ ਅੱਧ ਤੋਂ ਜ਼ਿਆਦਾ ਈਸਾਈਆਂ ਦੀ ਆ।
ਰਾਈਟ।
ਪਾਰਟੀਆਂ ਜਿਹੜੀਆਂ ਵਾ, ਸਰਕਾਰਾਂ ਜਿਹੜੀਆਂ ਵਾ, ਉਹ ਸਾਰੀਆਂ ਗੱਲਾਂ ਨੂੰ ਪਰਾਂ ਕਰਕੇ ਸਰਬਸੰਮਤੀ ਦੇ ਨਾਲ ਇਹਨਾਂ ਨੂੰ ਜਿੱਥੇ ਇਹਨਾਂ ਦੀ ਆਬਾਦੀ ਜ਼ਿਆਦਾ ਵਾ ਉੱਥੇ ਸਰਪੰਚ ਬਣਾਉਣ, ਮੈਂਬਰ ਪੰਚਾਇਤ ਬਣਾਉਣ, ਤਾਂ ਕਿ ਇਹਨਾਂ ਨੂੰ ਪਤਾ ਲੱਗੇ ਕਿ ਦੇਸ਼ ਦੀ ਆਜ਼ਾਦੀ ਤੋਂ ਬਾਅਦ ਸਾਡੀ ਵੀ ਕੋਈ ਭਾਈਵਾਲੀ ਜਿਹੜੀ ਆ ਇਸ ਜਗ੍ਹਾ ਦੇ ਉੱਤੇ ਆ। ਸੋ ਅਸੀਂ ਸਾਰੇ ਇਕੱਠੇ ਹੋ ਕੇ ਅੱਜ ਇਸ ਗੱਲ ਦਾ ਪ੍ਰਣ ਲੈਣਾ ਵਾ ਕਿ ਅਸੀਂ ਇਸੇ ਤਰ੍ਹਾਂ ਇਕੱਠੇ ਚੱਲਣਾ ਵਾ।
ਗੁਰਦਾਸਪੁਰ ਦਾਣਾ ਮੰਡੀ ਦੇ ਵਿੱਚ ਪ੍ਰਭੂ ਦੀ ਦਇਆ ਦੇ ਨਾਲ ਸਾਰੇ ਪਾਸਟਰ ਸਾਹਿਬਾਨਾਂ ਦੇ ਸਹਿਯੋਗ ਦੇ ਨਾਲ ਅਸੀਂ ਧਾਰਮਿਕ ਸੰਮੇਲਨ ਕਰਨੇ ਆ। ਉਹਦਾ ਨਾਮ ਆ ਸਾਂਝਾ ਮਸੀਹ ਸੰਮੇਲਨ। ਸਾਂਝਾ ਮਸੀਹ ਸੰਮੇਲਨ ਦਾ ਮਤਲਬ ਹੀ ਇਹੋ ਆ ਕਿ ਪਾਰਟੀਆਂ ਤੋਂ ਉੱਪਰ ਉੱਠ ਕੇ, ਸ- ਰਾਜਨੀਤਿਕ ਪਾਰਟੀਆਂ ਤੋਂ ਉੱਪਰ ਉੱਠ ਕੇ, ਈਵਨ ਮਿਸ਼ਨਰੀ ਲੈਵਲ ਤੋਂ ਵੀ ਉੱਪਰ ਉੱਠ ਕੇ ਅਸੀਂ ਸਾਰਿਆਂ ਨੇ ਉਸ ਜਗ੍ਹਾ ਤੇ ਇਕੱਠੇ ਹੋਣਾ। ਪਿਛਲੀ ਵਾਰ ਮੈਂ ਧੰਨਵਾਦ ਕਰਦਾ ਸਾਲਵੇਸ਼ਨ ਆਰਮੀ ਦੇ ਚੀਫ ਸੈਕਟਰੀ ਮੁਖੀ ਜਿਹੜੇ ਆ, ਉਹ ਪਿਛਲੀ ਵਾਰ ਉਸ ਪ੍ਰੋਗਰਾਮ 'ਚ ਪਹੁੰਚੇ ਸੀ, ਪਰ ਅੱਜ ਕੁਝ ਹੁਣ ਕੋਈ ਰੁਝੇਵਿਆਂ ਦੇ ਕਾਰਨ ਕਰਕੇ ਉਹ ਨਹੀਂ ਆ ਸਕਦੇ।
ਰਾਈਟ,
ਪਰ ਫਿਰ ਵੀ ਮੇਜਰ ਗੁਰਚਰਨ ਜੀ ਸਾਨੂੰ ਬੜਾ ਪਿਆਰ ਕਰਦੇ ਨੇ, ਦਿਲੋਂ ਪਿਆਰ ਕਰਦੇ ਨੇ ਔਰ ਸਤਿਕਾਰ ਦਿੰਦੇ ਨੇ। ਸੋ ਮੈਂ ਤਾਂ ਇਹੀ ਕਹਾਂਗਾ ਕਿ ਨੌਂ ਸਤੰਬਰ ਤੋਂ ਬਾਰਾਂ ਸਤੰਬਰ ਜਿਹੜਾ ਸਾਂਝਾ ਮਸੀਹ ਸੰਮੇਲਨ ਦਾਣਾ ਮੰਡੀ ਗੁਰਦਾਸਪੁਰ ਦੇ ਵਿੱਚ, ਇਹਦਾ ਮਕਸਦ ਹੀ ਇੱਕੋ ਆ ਕਿ ਆਪਸੀ ਭਾਈਚਾਰਕ ਸਾਂਝ ਨੂੰ ਮਜ਼ਬੂਤ ਕਰਨਾ, ਜਿਹੜੀ ਨਫ਼ਰਤ ਦੀਆਂ ਦੀਵਾਰਾਂ ਨੂੰ ਤੋੜਨਾ, ਆਪਣੇ ਧਰਮ ਦੀਆਂ ਸਿੱਖਿਆ ਵਿੱਚ ਅਸੀਂ ਪੱਕੇ ਰਹੀਏ ਤੇ ਦੂਜੇ ਦਾ ਧਰਮ ਧਰਮ ਦਾ ਸਤਿਕਾਰ ਕਰਾਉਣਾ ਕਰਨਾ ਤੇ ਕਰਾਉਣਾ ਸਾਡਾ ਜਿਹੜਾ ਵਾ ਹਰੇਕ ਦਾ ਫਰਜ਼ ਬਣਦਾ ਵਾ। ਸੋ ਮੈਂ ਦੁਬਾਰਾ ਸਾਰੇ ਮੁਕੇਰੀਆਂ ਬਲਾਕ ਦੇ ਸਾਰੇ ਪਤਵੰਤੇ ਪ੍ਰਧਾਨਾਂ ਨੂੰ, ਪਾਸਟਰ ਸਲਾਮਤ ਜੀ ਨੂੰ ਬੇਨਤੀ ਕਰਾਂਗਾ, ਸਾਰੇ ਉਹਨਾਂ ਦੇ ਪਾਸਟਰ ਸਾਹਿਬਾਨ ਅਜੀਜ਼ ਇਸ ਜਗ੍ਹਾ ਦੇ ਉੱਤੇ ਬੇਰ ਸਭਾ ਦਾ ਪਾਸਟਰ ਸਾਹਿਬਾਨ ਵੀ ਆਏ ਨੇ, ਸਾਰੇ ਮਿਸ਼ਨਰ ਦੇ ਇਸ ਜਗ੍ਹਾ ਦੇ ਉੱਤੇ ਧਾਰਮਿਕ ਮੁਖੀ ਆਏ ਨੇ। ਸੋ ਇਸ ਸੰਮੇਲਨ ਦੇ ਵਿੱਚ ਸਾਰੇ ਜਣੇ ਹਿੱਸਾ ਲਿਓ ਔਰ ਇਹ ਹਿੱਸੇਦਾਰੀ ਬਣ ਬਣਿਓ। ਇਹ ਸੰਮੇਲਨ ਤੁਹਾਡਾ ਵਾ ਔਰ ਤੁਹਾਡਾ ਬਣ ਕੇ ਰਹਿਣਾ ਵਾ। ਪੰਜਾਬ ਦੀ ਖੁਸ਼ਹਾਲੀ ਦੇ ਵਾਸਤੇ ਤੇ ਤਰੱਕੀ ਦੇ ਵਾਸਤੇ, ਉੱਨਤੀ ਦੇ ਵਾਸਤੇ ਅਸੀਂ ਇਸ ਸੰਮੇਲਨ ਦੀ ਪ੍ਰਾਰਥਨਾ ਵੀ ਕਰਨੀ ਆ ਤਾਂ ਕਿ ਪੰਜਾਬ ਜਿਹੜਾ ਉਹ ਚੜ੍ਹਦੀ ਕਲਾ ਦੇ ਵਿੱਚ ਰਵੇ। ਜਿਹੜੇ ਨੌਜਵਾਨ ਬੱਚੇ ਨਸ਼ਿਆਂ ਦੇ ਵਿੱਚ ਬਹੁਤ ਦੂਰ ਚਲੇ ਗਏ ਨੇ, ਨਸ਼ਿਆਂ ਦੇ ਆਦੀ ਨੇ, ਉਹਨਾਂ ਨੂੰ ਵੀ ਇਸ ਸੰਮੇਲਨ ਦੇ ਵਿੱਚ ਪਰਮੇਸ਼ਰ ਦੇ ਲੋਕ ਮੇਜਰ ਗੁਰਚਰਨ ਵਰਗੇ, ਪਾਸਟਰ ਸਲਾਮਤ ਵਰਗੇ, ਹੋਰ ਜਿਹੜੇ ਪਾਸਟਰ ਸਾਹਿਬਾਨ ਆ, ਸਾਰੇ ਇਕੱਠੇ ਹੋ ਕੇ ਇਹਨਾਂ ਪ੍ਰਾਰਥਨਾ ਕਰਨੀ ਆ ਪਰਮੇਸ਼ਰ ਦੇ ਕੋਲੋਂ। ਤੇ ਮੈਂ ਕਹਿੰਦਾ ਕਿ ਪ੍ਰਭੂ ਕਰੇਗਾ ਕਿ ਉਹਨਾਂ ਨੌਜਵਾਨਾਂ ਨੂੰ ਨਸ਼ਿਆਂ ਦੀਆਂ ਆਦਤਾਂ ਤੋਂ ਛੁਟਕਾਰਾ ਮਿਲੇਗਾ। ਸੋ ਹਰ ਰੋਜ਼ ਨੌਂ ਤਰੀਕ ਨੂੰ ਸੋਮਵਾਰ ਨੂੰ ਹਰ ਰੋਜ਼ ਸ਼ਾਮ ਨੂੰ ਪੰਜ ਵਜੇ ਇਹ ਸੰਮੇਲਨ ਸ਼ੁਰੂ ਹੋਏਗਾ ਤੇ ਵੀਰਵਾਰ ਤੱਕ ਇਹ ਸੰਮੇਲਨ ਹਰ ਰੋਜ਼ ਸ਼ਾਮ ਨੂੰ ਪੰਜ ਵਜੇ ਵੀਰਵਾਰ ਤੱਕ ਚੱਲੇਗਾ। ਔਰ ਆਉਂਦਿਆਂ ਹੀ ਪੰਜ ਵਜੇ ਜਿਸ ਤਰ੍ਹਾਂ ਹੀ ਲੋਕੀ ਸੰਗਤ ਪਹੁੰਚਦੀ ਆ, ਆਉਂਦਿਆਂ ਹੀ ਉਹਨਾਂ ਨੂੰ ਖਾਣਾ ਦਿੱਤਾ ਜਾਏਗਾ। ਉਪਰੰਤ ਇਸ ਤੋਂ ਬਾਅਦ ਦੇ ਵਿੱਚ ਲੋਕਾਂ ਨੂੰ ਪ੍ਰਾਰਥਨਾ ਦੇ ਵਿੱਚ ਬੈਠਣ ਦੇ ਲਈ ਬੇਨਤੀ ਕੀਤੀ ਜਾਏਗੀ ਔਰ ਪ੍ਰਾਰਥਨਾ ਤੇ ਵਚਨ ਸੁਣ ਕੇ ਲੋਕ ਜਿਹੜੇ ਆਪਣੇ ਘਰਾਂ ਨੂੰ ਆ ਸਕਦੇ ਆ। ਮੈਂ ਫਿਰ ਦੁਬਾਰਾ, ਮੇਰੇ ਕੋਲ ਕੋਈ ਲਫ਼ਜ਼ ਨਹੀਂ ਹੈ ਕਿ ਮੈਂ ਕਿਹੜੇ ਲਫ਼ਜ਼ਾਂ ਨਾਲ ਧੰਨਵਾਦ ਕਰਾਂ ਤੁਹਾਡੇ ਮੇਜਰ ਗੁਰਚਰਨ ਜੀ ਦਾ। ਮੇਰੇ ਨਾਲ ਮੇਜਰ ਮੰਗਾ ਵੀ ਆਏ ਨੇ, ਮੈਂ ਉਹਨਾਂ ਦਾ ਵੀ ਦਿਲ ਤੋਂ ਧੰਨਵਾਦ ਕਰਦਾ। ਸਾਰੇ ਹੀ ਜਿੰਨੇ ਵੀ ਸਾਡੇ ਕੈਪਟਨ ਸਾਹਿਬ ਆ, ਸਾਲਵੇਸ਼ਨ ਆਰਮੀ ਦੇ ਜਿੰਨੇ ਆਫੀਸਰ ਆ, ਅੱਜ ਤੁਸੀਂ ਇਹ ਸਾਰੇ ਪਾਸਟਰ ਸਾਹਿਬਾਨਾਂ ਨੇ ਦਿਖਾਇਆ ਵਾ ਕਿ ਅਸੀਂ ਸਾਰੇ ਇਕੱਠੇ ਆ ਤੇ ਇਕੱਠੇ ਹੋ ਕੇ ਰਹਿਣਾ ਵਾ। ਧੰਨਵਾਦ, thank you.
Thank you.
ਹਾਂਜੀ ਸਰ।
ਚਲੋ ਸਰ। ਆ ਜਿੰਨੇ ਵੀ ਪਾਸਟਰ ਐਸੋਸੀਏਸ਼ਨ ਦੇ ਅ, ਸਾਡੇ ਮੈਂਬਰਸ ਨੇ, ਅ, ਖਾਸ ਤੌਰ ਪਰ ਮੁਕੇਰੀਆਂ ਬਲਾਕ ਦੇ, ਅ, ਅਸੀਂ ਸਾਰਿਆਂ ਨੂੰ ਨਿਯੋਤਾ ਦਿੱਤਾ ਸੀਗਾ ਔਰ ਜਿੰਨੇ ਵੀ ਪਾਰਟੀਜ਼ ਲੀਡਰ ਨੇ, ਚਾਹੇ ਉਹ ਕਿਸੇ ਵੀ ਪਾਰਟੀ ਨਾਲ ਸੰਬੰਧਿਤ ਹੈ, ਬੀਜੇਪੀ ਹੈ ਜਾਂ ਅਕਾਲੀ ਦਲ ਹੈ ਜਾਂ ਕਾਂਗਰਸ ਹੈ ਜਾਂ ਆਮ ਆਦਮੀ ਪਾਰਟੀ ਹੈ, ਸਾਰੀ ਪਾਰਟੀਆਂ ਦੇ ਅ, ਪ੍ਰਧਾਨ ਜਿਹੜੇ ਆ ਸਾਡੇ ਕੋਲ ਇੱਥੇ ਪਹੁੰਚੇ ਹੋਏ ਨੇ ਔਰ ਉਹਨਾਂ ਦਾ ਸਪੈਸ਼ਲ ਤੌਰ ਤੇ ਅਸੀਂ ਜੀ ਆਇਆਂ ਕਹਿੰਦੇ ਹਾਂ। ਉਸ ਖਾਸ ਤੌਰ ਪਰ ਅ, ਸਾਡੀ ਆਣ ਤੇ ਸ਼ਾਨ ਜਿਹੜੀ ਆ ਪੰਜਾਬ ਦੀ, ਬਾਊ ਮੁਨੱਵਰ ਜੀ, ਮੇਜਰ ਮੰਗਾ ਮਸੀਹ ਸਾਡੇ ਕੋਲ ਪਹੁੰਚੇ ਨੇ ਔਰ ਉਹਨਾਂ ਦਾ ਇੱਥੇ ਪਹੁੰਚਣ ਤੇ ਤਹਿ ਦਿਲ ਤੋਂ ਅਸੀਂ ਸਵਾਗਤ ਕਰਦੇ ਹਾਂ ਔਰ ਆਸ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਸ ਤਰ੍ਹਾਂ ਦੀਆਂ ਮੀਟਿੰਗਾਂ ਜੇਕਰ ਚੱਲਦੀਆਂ ਰਹੀਆਂ ਤੇ ਮੈਨੂੰ ਉਮੀਦ ਹੈ ਕਿ ਸਾਡਾ ਜਿਹੜਾ ਬਲਾਕ ਇਹ ਮੁਕੇਰੀਆਂ ਹੈ, ਤਰੱਕੀ ਕਰੇਗਾ, ਕਿਉਂਕਿ ਇਹੋ ਜਿਹੇ ਲੀਡਰਾਂ ਦੀ ਸਾਨੂੰ ਬਹੁਤ ਸਖਤ ਜ਼ਰੂਰਤ ਹੈ, ਕਿਉਂਕਿ ਜਦ ਤੱਕ ਕੌਮ ਦਾ ਆਗੂਆ ਨਹੀਂ ਹੈ, ਕਲੀਸਿਆਵਾਂ ਦਾ ਆਗੂਆ ਨਹੀਂ ਹੈ, ਜਿਨ੍ਹਾਂ ਦੇ ਗਾਈਡੈਂਸ ਦੇ ਨਾਲ ਅਸੀਂ ਚੱਲਣਾ ਹੈ, ਤਾਂ ਅਸੀਂ ਫੇਲ ਹੋ ਸਕਦੇ ਹਾਂ। ਤੋ ਸਾਨੂੰ ਜ਼ਰੂਰਤ ਹੈ ਐਸੇ ਲੀਡਰਾਂ ਦੀ ਜਿਹੜੇ ਸਾਨੂੰ ਸਮੇਂ-ਸਮੇਂ ਪਰ ਸਾਡਾ ਮਾਰਗਦਰਸ਼ਨ ਕਰਨਗੇ। ਨੌਂ ਸਤੰਬਰ ਤੋਂ ਲੈ ਕੇ ਬਾਰਾਂ ਸਤੰਬਰ ਤੱਕ ਗੁਰਦਾਸਪੁਰ ਦਾਣਾ ਮੰਡੀ ਦੇ ਵਿੱਚ ਹੋ ਰਿਹਾ ਹੈ। ਤੋ ਮੈਂ ਨਾਲ ਹੀ ਅਪੀਲ ਕਰਾਂਗਾ ਕਿ ਜਿੰਨੇ ਵੀ ਸਾਡੇ ਪਾਸਟਰ ਸਾਹਿਬਾਨ ਨੇ, ਅ, ਪ੍ਰਬੰਧ ਪ੍ਰਧਾਨ ਨੇ, ਉਹਨਾਂ ਨੂੰ ਵੀ ਅਪੀਲ ਕਰਦਾ ਕਿ ਉਹ ਮਿਹਰਬਾਨੀ ਕਰਕੇ ਉਸ ਜਗ੍ਹਾ ਦੇ ਉੱਤੇ ਸਹਿਯੋਗ ਦੇਣ ਦੀ ਕੋਸ਼ਿਸ਼ ਕਰੋ। Thank you.